ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਦੀ ਵੀਡੀਓ 20 ਤਰੀਕ ਦੂਜਾ ਮਹੀਨਾ 2025, ਯਾਨੀ ਕਿ 20 ਫਰਵਰੀ 2025 ਨੂੰ ਵੀਡੀਓ ਬਣਾ ਰਹੇ ਹੈਗੇ। ਅੱਜ ਦੀ ਵੀਡੀਓ ਸਿਰਫ ਇੱਕ ਝੋਟੀ ਹੈ, ਚਾਹੇ ਇਹਨੂੰ ਕੱਟੀ ਸਮਝੋ, ਚਾਹੇ ਝੋਟੀ ਸਮਝੋ, ਕੱਟੀ ਸਮਝ ਲਿਓ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾ ਦਾਂਗੇ ਵੀ ਕਿੰਨੀ ਕੁ ਉਮਰ ਦੇ, ਕੀ ਡਿਟੇਲ ਹੈਗੀ। ਸੋ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਚੈਨਲ ਤੇ ਪਹਿਲੀ ਵਾਰ ਆਓ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਿਸੇ ਭਰਾ ਨੇ ਕੋਈ ਮੈਥੋਂ ਇਹੋ ਜਿਹੀ ਵੀਡੀਓ ਬਣਾਉਣੀ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, 8360462501, 8360462501 ਮੇਰਾ ਨੰਬਰ ਹੈ ਜੀ। ਬਾਕੀ ਤੁਸੀਂ ਬਾਈ ਤੋਂ ਗੱਲ ਜਿਹੜੀ ਸਟਾਰਟ ਕਰਨੀ ਆਪਾਂ ਤੋਂ ਪਹਿਲਾਂ ਝੋਟੀ ਨਿਗਾਹ ਮਾਰ ਲਓ, ਬਹੁਤ ਹੀ ਸੋਹਣੀ ਕੁਆਲਿਟੀ ਦੀ ਹੈ, ਪੂਰੇ ਉੱਚੇ ਕੱਦ ਕਾਠ ਦੀ ਕੱਟੀ ਆ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਬਾਈ, ਤੂੰ ਦੱਸ, ਸਿਹਤਾਂ ਠੀਕ ਆ?
ਚੜ੍ਹਦੀ ਕਲਾ, ਠੀਕ ਠਾਕ ਬਾਈ। ਪਹਿਲਾਂ ਵਾਲਾ ਸਾਰਾ ਮਾਲ ਜਿਹੜਾ ਸੇਲ ਆ?
ਮੇਰੇ ਬਾਕੀ ਸੇਲ ਤਾਂ ਹਨਾ ਚੈਨਲ ਵਾਲੇ ਨੇ ਨਹੀਂ ਕਰਾਉਣਾ ਹੁੰਦਾ, ਇਹਦਾ ਬੰਦੇ ਨੇ ਮਾਲਕ ਨੇ ਕਰਨਾ ਹੁੰਦਾ।
ਹੂੰ ਹੂੰ
ਚੈਨਲ ਵਾਲੇ ਦਾ ਕੰਮ ਹੁੰਦਾ ਵੀਡੀਓ ਪਾਉਣੀ, ਲੋਕਾਂ ਅੱਗੇ ਦਿਖਾਉਣੀ, ਬਾਕੀ ਤਾਂ ਮਾਲਕ ਤੇ ਡਿਪੈਂਡ ਹੁੰਦਾ।
ਹੂੰ
ਜੇ ਹੁਣ ਆਪਾਂ ਹਾਂ ਕਿਹੜੇ ਹਿਸਾਬ ਨਾਲ ਡੀਲਿੰਗ ਦੇ ਹਿਸਾਬ ਨਾਲ ਹੁੰਦੀ ਹੈ ਤਾਂ ਚੀਜ਼।
ਫੋਨ ਤੇ ਸੌਦਾ ਕਿਹੜੇ ਹਿਸਾਬ ਨਾਲ ਕਰਨਾ ਹੈ, ਚੀਜ਼ ਦੀ ਕੁਆਲਿਟੀ ਕਹੀ ਆਪਣੀ ਕੁਆਲਿਟੀ ਹਿਸਾਬ ਨਾਲ ਨਾ।
ਬਾਕੀ ਹੁਣ ਜੇ ਆਪਾਂ ਕੁਆਲਿਟੀ ਲਿਆਵਾਂਗੇ, ਅਗਲੇ ਨੂੰ ਸਹੀ ਰੇਟ ਦੇ ਦੇ ਤਾਂ ਅਗਲੇ ਵਧੀਆ ਹੀ ਰਹਿੰਦਾ।
ਠੀਕ ਹੈ। ਤੇ ਨਾਂ ਤੇ ਪਿੰਡ ਐਡਰੈਸ ਬੋਲਦੀ ਆਪਾਂ।
ਨਾਮ ਵੀਰੇ ਆਪਣਾ ਜਗਸੀਰ ਆ, ਪਿੰਡ ਆਪਣਾ ਮਹਿਤਾ ਗਾ, ਜ਼ਿਲ੍ਹਾ ਆਪਣਾ ਬਰਨਾਲਾ, ਤਹਿਸੀਲ ਤਪਾ। 97791-59511 ਆਪਣਾ ਫੋਨ ਨੰਬਰ ਆ।
ਠੀਕ ਹੈ ਜੀ।
ਹਾਂਜੀ
ਤੇ ਜਿਹੜੀ ਅੱਜ ਦੀ ਕੱਟੀ ਆ, ਤੇ ਆਪਾਂ ਜੇ ਗੱਲ ਕਰੀਏ ਇਹਦੀ ਸਭ ਤੋਂ ਪਹਿਲਾਂ ਉਮਰ ਦੀ, ਉਮਰ ਕਿੰਨੀ ਆ?
ਹਾਂਜੀ ਵੀਰੇ। ਉਮਰ ਵੀਰੇ 2 ਸਾਲ ਆ।
ਉਮਰ ਇਹ 2 ਸਾਲ ਹੈ। ਤੇ ਸਿੰਗ ਸੁੰਗ ਦਿਖਾ ਦੀ ਕੱਟੀ ਤੇ ਆਪਾਂ ਪਹਿਲਾਂ।
ਸਿੰਗ ਸੁੰਗ ਦਿਖਾ ਬਈ, ਫੇਸ ਦਿਖਾ ਪਹਿਲਾਂ ਲੱਖੇ।
ਲਾਈਕ ਤੁਸੀਂ ਪਹਿਲਾਂ ਸਿੰਗਾਂ ਦੀ ਕੁਆਲਿਟੀ ਚੈੱਕ ਕਰ ਲਓ, ਫੇਸ ਚੈੱਕ ਕਰ ਲਓ ਕੱਟੀ ਦਾ, ਬਹੁਤ ਹੀ ਜ਼ਿਆਦਾ ਸੋਹਣਾ ਹੈਗਾ।
ਹਾਂਜੀ,
ਇੱਧਰ ਤੁਹਾਨੂੰ ਆਪਾਂ ਸਿੰਗ ਆਹ ਦਿਖਾ ਦਿੰਦੇ ਆ, ਦੋਨੇ ਰਿੰਗ ਸਿੰਗ ਨੇ, ਆਪਾਂ ਜਿਵੇਂ ਰਿੰਗ ਸਿੰਗ ਕਹਿੰਦੇ ਆ। ਤੇ ਹਾਈਟ ਵੀ ਲੈਂਥ ਵੀ ਕੱਟੀ ਦੀ ਪੂਰੀ ਓਕੇ ਨਾ ਵੀਰੇ।
ਪੂਰੀ ਚੰਗੀ ਆ ਵੀਰੇ।
ਲੰਬਾਈ ਲੰਬੂਈ ਇੱਥੇ ਚੈੱਕ ਕਰ ਲਓ ਕੱਟੀ ਦੀ, ਬਹੁਤ ਜ਼ਿਆਦਾ। ਬਾਈ ਇੱਧਰ ਕਰੋ ਮਾੜੇ ਥਾਂ ਦਿਖਾ ਦੀ ਆਪਾਂ ਦੀ ਕੱਟੀ ਦੇ, ਥੋੜੀ ਔਲ ਮਾਰਦੀ ਧਲਿਆਰਾ ਪੈ ਕਰਕੇ।
ਡਰਦੀ ਆ ਯਾਰ ਇਹ ਤਾਂ, ਬਾਹਰ ਨਹੀਂ ਨਾ ਨਿਕਲਦੇ ਪਸ਼ੂ ਹੁਣ।
ਇੱਥੋਂ ਸੀ। ਇੱਥੋਂ ਦੇਖੋ ਜੀ ਖੜਨੀ ਖੁੜਨੀ ਕੱਟੀ ਦੀ। ਤੇ ਅੱਜ ਵੀਰੇ ਫਿਰ ਇਹਦਾ ਪਤਾ ਆਪਾਂ ਨੂੰ ਰਿਕਾਰਡ ਰਕੂਡ ਦਾ ਕਿਵੇਂ ਗੱਲਬਾਤ?
ਨਹੀਂ ਵੀਰੇ, ਅੱਜ ਆਪਾਂ ਨੂੰ ਕੋਈ ਰਿਕਾਰਡ ਦਾ ਪਤਾ ਨਹੀਂ।
ਅੱਛਾ ਅੱਛਾ, ਠੀਕ ਆ।
ਫਿਰ ਆ ਜਿਵੇਂ ਆਪਾਂ ਬਾਹਲਾ ਬੋਲ ਦਿੰਦੇ ਜੇ ਕਈ ਵਾਰ, ਇੱਕ ਨਾ ਵਿੱਚ ਵੀਰ ਨਾ ਉਹ ਕਰਦੇ ਵੀ ਬਾਈ ਬਣੇ ਤੂੰ ਰਿਕਾਰਡ ਬਾਰੇ ਨਾ ਉਹ ਕਿਹਾ ਕਰ, ਵੀ ਦੱਸ ਦਿਆ ਕਰ ਲੈ ਵੀ ਯਾਰ ਇੰਨੇ ਦੁੱਧ ਵਾਲੀ, ਆਪਾਂ ਉਹ ਕੰਮ ਕਰਨਾ ਨਹੀਂ ਵੀਰੇ।
ਠੀਕ ਆ।
ਉਹ ਅਗਲੇ ਨੂੰ ਹਨਾ ਜਿਵੇਂ ਹੁਣ ਦੂਜੇ ਬੰਦੇ ਨੂੰ ਪ੍ਰੋਬਲਮ ਆਉਂਦੀ ਆ, ਜਿਹੜੇ ਹੁਣ ਝੂਠ ਬੋਲ ਕੇ ਕੰਮ ਕਰਦੇ ਨੇ, ਆਪਾਂ ਇਹ ਕੰਮ ਹੀ ਨਹੀਂ ਕਰਨਾ ਨਾ।
<laughs> ਸਹੀ ਗੱਲ ਆ। ਜੇ ਤਾਂ ਰਿਕਾਰਡ ਦੀ ਆ ਗਈ ਤਾਂ ਰਿਕਾਰਡ ਦੀ ਕਹਿ ਦੇਣੀ ਆ।
ਆਪਾਂ ਤਾਂ ਅਗਲੇ ਨੂੰ ਸਬੂਤ ਦੇਵਾਂਗੇ ਨਾ, ਆਪਾਂ ਕੱਚਾ ਕੰਮ ਨਹੀਂ ਕਰਦੇ।
ਹਾਂ।
ਹੁਣ ਉਹਦੇ ਤੈਨੂੰ ਪਹਿਲਾਂ ਸੱਦਿਆ ਫਾਰਮ ਤੇ ਆ ਵੀਰੇ ਵੀ ਗੱਲ ਕਰ।
ਹੂੰ ਹੂੰ ਹਾਂ, ਵੀ ਭਾਈ ਰਿਕਾਰਡ ਦੀ ਕੱਟੀ ਲੈ ਰਹੇ ਆ, ਵੀ ਰਿਕਾਰਡ ਦੀ ਕੱਟੀਆਂ ਵੇਚਣੇ ਆਪਾਂ।
ਹਾਂ ਹਾਂਜੀ,
ਤੇ ਅੱਜ ਮਤਲਬ ਹੁਣ ਇਹਦੀ ਨਾ ਤਾਂ ਮਾਂ ਦਾ ਪਤਾ ਹੈ, ਨਾ ਇਹਦੇ ਪਿਓ ਦਾ ਪਤਾ ਹੈ।
ਨਾ ਨਹੀਂ ਵੀਰੇ,
ਜਿੰਨੀ ਕੁ ਸਾਹਮਣੇ ਕੱਟੀ ਸ਼ੌਕੀਨ ਖੜੀ ਆ ਇਹੀ ਹੈ।
ਉਹ ਅਗਲੇ ਨੇ ਆਪਦੀ ਜੱਜਮੈਂਟ ਆਪ ਹੀ ਕਰ ਲੂ ਤਾਂ ਵੀਰੇ ਮਾਲਕ।
ਠੀਕ ਆ, ਮਾੜਾ ਬੋਝ ਕੇ ਥਾਂ ਦਿਖਾ ਦਈਏ ਆਪਾਂ ਹੱਕ ਉਧਰੋਂ। ਤੇ ਬਾਕੀ ਤੁਹਾਨੂੰ ਪੈਠ ਥੋੜੀ ਬੰਦ ਦਿਖਾ ਦੇਣੇ ਹੈਗੇ। ਤੇ ਬਰਾਬਰ ਹੜਕ ਵੀ ਕਿ ਹਾਈਟ ਵੀ ਦਿਖਾ ਦੀ, ਹੱਕ ਹੱਕ ਮਾਰਕ ਵੀ ਕੋਈ ਗੱਲ ਨਹੀਂ। ਤੇ ਬਾਕੀ ਜਿਹੜੇ ਪਸ਼ੂ ਬਾਹਰ ਖੜੇ, ਇਸ ਕਰਕੇ ਕੱਲੀ ਕੱਟੀ ਅੰਦਰ ਆ ਕੇ ਥੋੜੀ ਔਲ ਕਰਦੀ ਹੈਗੀ। ਇੱਥੇ ਰੋਕ ਲਓ ਵੀਰੇ, ਮੈਂ ਤੁਹਾਨੂੰ ਪਿੱਛੋਂ ਕੇ ਬੋਝ ਕੇ ਥਾਂ ਦਿਖਾ ਦਿੰਦਾ ਗਾ, ਦੂਰੋਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਤੇ ਇੱਥੇ ਚੈੱਕ ਕਰ ਲਓ ਜੀ। ਲਓ ਚਾਰ ਥਣ, ਪੰਜਵੀਂ ਸੀ ਫੋਸ਼ਾ ਨਹੀਂ, ਸੋਹਣੇ ਥਣ ਲੱਗੇ ਹੋਏ ਕੱਟੀ ਦੇ। ਤੇ ਇੱਥੋਂ ਤੁਸੀਂ ਪਿੱਛੋਂ ਚੌੜਾਈ ਪੁੱਠੇ ਦੀ, ਲੰਬਾਈ ਉਚਾਈ ਚੈੱਕ ਕਰ ਸਕਦੇ ਹੋਗੇ। ਤੇ ਮੁੱਲ ਵੀ ਫਿਰ ਇਹਦਾ ਕਿੰਨਾ ਕਰਨਾ ਹੈ?
ਮੁੱਲ ਵੀਰੇ ਆਪਾਂ ਫੋਨ ਤੇ ਕਰਾਂਗੇ।
ਅੱਛਾ ਜੀ।
ਹਾਂਜੀ।
ਮੁੱਲ ਜਿਹੜਾ ਬਾਈ ਕਹਿੰਦਾ ਫੋਨ ਤੇ, ਕਿਉਂਕਿ ਤੁਹਾਨੂੰ ਪਤਾ ਵੀ ਬਾਈ ਦਾ ਜਿਹੜਾ ਰੋਜ਼ ਦਾ ਸੇਲ ਪਰਚੇਜ ਦਾ ਕੰਮ ਆ, ਸੋ 100 ਪੜਦਾ ਕਿਤੋਂ ਖਰੀਦੀ ਹੁੰਦੀ ਉਹਨਾਂ ਤੋਂ ਹੀ ਪੜਦਾ ਜਾਂ ਕਿਸੇ ਉਧਾਰ ਧਾਰ ਵੇਚਣੀ ਹੈ, ਨਗਦ ਵੇਚਣੀ ਆ, ਉਹ ਵੱਖਰੇ ਰੇਟ ਹੁੰਦੇ। ਇਸ ਕਰਕੇ ਜਿਹੜਾ ਸੇਲ ਪਰਚੇਜ ਵਾਲੇ ਭਰਾਵਾਂ ਦਾ ਕੰਮ ਹੁੰਦਾਗਾ ਤੇ ਉਹ ਫੋਨ ਤੇ ਹੀ ਹੁੰਦਾਗਾ। ਤੇ ਮੁੱਲ ਜਾਇਜ਼ ਹੀ ਹੋਊ ਕੱਟੀ ਸਾਹਿਬ?
ਮੁੱਲ ਵੀਰੇ ਜਾਇਜ਼ ਹੋਊਗਾ। ਇੱਕ ਨਾ ਬਾਈ ਬੇਨਤੀ ਹੈ ਲੱਖੇ, ਜਦੋਂ ਨਾ ਆਪਣੀ ਜਿਵੇਂ ਹੁਣ ਫਰਜ਼ ਕਰ ਲੈ ਕੱਟੀ ਆ, ਹੁਣ ਇਹਦਾ ਰੇਟ ਦੇਖ ਆਪਾਂ ਕਰਾਂਗੇ, ਲੈਣੀ ਨਾ ਲੈਣੀ ਹਨਾ ਅਗਲੇ ਦੀ ਸਮਝ ਹੁੰਦੀ ਹੈ, ਜਿਹੜੇ ਬੰਦੇ ਨੇ ਮੁੱਲ ਭਰਨਾ ਉਹ ਆਪਦੇ ਹਿਸਾਬ ਨਾਲ ਲਊਗਾ। ਬਾਕੀ ਜਦੋਂ ਬਾਅਦ ਚ ਵਿਕ ਜਾਂਦੀ ਆ, ਹੁਣ ਮੰਨ ਕੇ ਚਲੋ ਉਦੋਂ ਬਾਅਦ ਯਾਰ ਕੋਈ ਫਾਇਦਾ ਨਹੀਂ। ਇੱਕ ਵੀਰ ਨਾ ਬਾਹਲੇ ਫਿਰ ਬਾਅਦ ਚ ਫੋਨ ਕਰਦੇ, ਫਿਰ ਕਹਿੰਦੇ ਉਹ ਤਾਂ ਮੁੱਲ ਦੱਸ ਦੇ, ਆਈਡੀਆ ਵਾਲੇ ਵੀ ਕਿੰਨਾ ਕਹੂ।
ਨਹੀਂ ਮਤਲਬ ਜਦੋਂ ਫੋਨ ਤੁਹਾਨੂੰ ਕਰਨਗੇ, ਤੁਹਾਨੂੰ ਰੇਟ ਪੁੱਛਣਗੇ, ਤੁਸੀਂ ਦੱਸੋਗੇ ਤਾਂ 20 ਆ, 30 ਆ, 50 ਜਿੰਨਾ ਵੀ ਹੈ ਨਾ।
ਹਾਂਜੀ।
ਜਦੋਂ ਤੁਹਾਡੀ ਚੀਜ਼ ਵਿਕ ਗਈ, ਉਦੋਂ ਬਾਅਦ ਕੋਈ ਦਿੱਕਤ ਆਉਂਦੀ ਆ?
ਹਾਂਜੀ, ਉਦੋਂ ਬਾਅਦ ਚ ਨਾ ਬੰਦੇ ਫੋਨ ਕਰਦੇ ਵੀ ਸਾਨੂੰ ਫੇਰ ਵੀ ਮੁੱਲ ਦੱਸ ਦੇ, ਆਪਾਂ ਕਿਹੜਾ ਹਾਂ ਵੀ ਮੈਂ ਕਿਹੜਾ ਐ ਵੀ ਵੱਢ ਕੇ ਵੇਚਦਾ ਨੀ, ਵੀ ਪੀਸ ਵੇਚਦਾ ਗੱਲ
ਦੱਸੋ ਕਿੰਨੇ ਦੀ ਵਿਕੀ ਜਾਂ। ਵੀ ਕਿੰਨੇ ਦੀ ਵਿਕ ਗਈ ਟੁੱਟੇ। ਇਹਦਾ ਵੀ ਆਪਣੀ ਇਹ ਚੀਜ਼ ਹੈ, ਜਿਵੇਂ ਇਹ ਹੋਰ ਰੇਟ ਤੇ ਵਿਕਣੀ ਆ, ਇਹਦੇ ਬਰਾਬਰ ਦੀ ਹੋਰ
ਕੁਆਲਿਟੀ ਦਾ ਡੋਡੀ ਮੈਟਰ ਹੁੰਦਾ ਵੀਰੇ। ਹੁਣ ਜਦ ਆਪਾਂ ਮੀਟ ਦਾ ਕੰਮ ਕਰਦੇ ਹੋ ਵੀ ਬਾਈ ਕੀ ਰੇਟ ਵਿਕਿਆ, ਫੇਰ ਹੁੰਦਾਗਾ।
ਜਾਂ ਤਾਂ ਮੈਟਰ ਨਹੀਂ ਕਰਦਾ, ਬਿਲਕੁਲ।
ਇਹਦਾ ਹੁਣ ਕੁਆਲਿਟੀ ਯਾਰ, ਕੁਆਲਿਟੀ ਦਾ ਹੁਣ ਆਪਾਂ ਨੂੰ ਮੰਨ ਕੇ ਚਲਾਉਣਾ, ਅੱਜ ਤੇਰੇ ਸਾਹਮਣੇ ਜਾ ਕੇ ਆਏ ਆ, ਉਹਨਾਂ ਦੇ ਘਰੇ ਕੀ ਕੁਆਲਿਟੀ ਸੀਗੀ, ਮੈਂ ਤੈਨੂੰ ਦੱਸਿਆ ਵੀ ਭਰਾਵਾ ਆਹ ਕੁਆਲਿਟੀ ਹੈਗੀ, ਮੈਂ ਰੁਪਈਏ ਬੰਦਾ ਐ ਮੰਗਦਾ, ਫਿਰ ਉਹ ਗੱਲਾਂ ਦਾ ਵੀ ਤੰਤ ਨਹੀਂਗਾ।
ਹਾਂ, ਬਿਲਕੁਲ ਬਿਲਕੁਲ ਜੀ।
ਉਹੀ ਕੱਟੀ ਹੁਣ ਸਾਲ ਦੀ ਵੀ ਰੇਟ ਦਾ ਬਹੁਤ ਭਰਾ ਜਾਂਦੀ ਹੈ।
ਕਹਿਣ ਦਾ ਭਾਵ ਹੁਣ ਆਪਾਂ 2 ਸਾਲ ਦੀ ਕਿਹਾ ਹੈਗਾ, ਹੁਣ ਤੁਸੀਂ ਕਹਤਾ ਵੀ 2 ਸਾਲ ਦੀ ਇੰਨੇ ਦੀ ਹੈ, ਹੁਣ ਇਹ ਭਰਾ ਨੇ ਰੇਟ ਸੁਣ ਕੇ ਆਪਦੀ ਕੱਟੀ 2 ਸਾਲ ਦੇ ਇੰਨਾ ਰੇਟ ਮੰਗ ਲੈਣਾ, ਕੁਆਲਿਟੀ ਨਹੀਂ ਦੇਖਣੀ ਵੀ ਸਾਡੀ ਕੱਟੀ ਕੀ ਆ ਉਹਦੀ ਕੀ ਆ।
ਮੈਨੂੰ ਵਿੱਚ ਮੈਂ ਨਾ 2-3 ਵਾਰੀ ਆਪਾਂ ਰਿਕਾਰਡ ਵਾਲੀਆਂ ਪਾਈਆਂ, ਹੁਣ ਵਿੱਚ ਵੀਰ ਭਾਈ ਹਨਾ ਜਦਾਈ ਕਰਨੇ, ਆਪਾਂ ਜਦਾਈ ਨਹੀਂ ਕਿਸੇ ਨੇ ਕਰਨੀ, ਆਪਾਂ ਤਾਂ ਸਿਰਫ ਪਿਆਰ ਵਾਲੇ ਬੰਦੇ ਆ।